ਬਾਕੀ ਸਾਰੇ ਬਹੁਤ ਲੋਕੀ ਪੋਜ਼ਿਟਿਵ ਕਮੈਂਟ ਵੀ ਕਰ ਰਹੇ ਆ, ਨੈਗੇਟਿਵ ਕਮੈਂਟਸ ਵੀ ਕਰ ਰਹੇ ਆ ਵੀ ਇੱਦਾਂ ਆ, ਉੱਦਾਂ ਆ, ਤੂੰ ਇਹ ਕਰਾਉਣ ਲੱਗੀ ਆ, ਉਹ ਕਰਾਉਣ ਲੱਗੀ ਆ। ਤਾਂ ਹਰ ਇੱਕ ਨਾ ਕੁੜੀ ਦੇ ਬਹੁਤ ਜ਼ਿਆਦਾ ਚਾਅ ਹੁੰਦੇ ਆ ਜੋ ਲਾਸਟ ਟਾਈਮ ਨਹੀਂ ਪੂਰੇ ਹੋਏ ਸੀਗੇ, ਹਨਾ, ਜੋ ਕਦੀ ਰਹਿ ਗਏ ਸੀਗੇ, ਉਹ ਇਸ ਵਾਰੀ ਪੂਰੇ ਕਰਨੇ ਆ।
ਮਸ਼ਹੂਰ ਇੰਸਟਾਗ੍ਰਾਮਰ ਤੇ ਯੂਟਿਊਬਰ sneha katyal ਨੇ ਬੀਤੇ ਦਿਨ ਹੀ ਇੱਕ ਵੀਡੀਓ ਸ਼ੇਅਰ ਕੀਤੀ, ਜਿਸ ਦੇ ਵਿੱਚ sneha katyal ਨੇ ਦੱਸਿਆ ਕਿ ਮੇਰੇ ਵਿਆਹ ਦੇ ਚਾਅ ਜੋ ਪਹਿਲਾਂ ਰਹਿ ਗਏ ਸੀ, ਉਹ ਵਿਆਹ ਦੇ ਚਾਅ ਮੈਂ ਹੁਣ ਪੂਰੇ ਕਰਨ ਜਾ ਰਹੀ ਹਾਂਗੀ। ਤੇ ਜਿਸ ਤੋਂ ਬਾਅਦ sneha katyal ਨੇ ਕੁਝ ਕੁ ਸ਼ਾਪਿੰਗ ਕਰਦੀ ਦੀਆਂ ਵੀਡੀਓਜ਼ ਤੇ ਫੋਟੋਜ਼ ਵੀ ਸ਼ੇਅਰ ਕੀਤੀਆਂ, ਜੋ ਫੋਟੋਜ਼ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ, ਜਿਸ ਦੇ ਵਿੱਚ sneha katyal ਆਪਣੇ ਵਿਆਹ ਦੇ ਲਈ ਸ਼ਾਪਿੰਗ ਕਰਦੀ ਪਈ ਹੈ। ਸਾਰੇ ਕਮੈਂਟ ਬਾਕਸ ਦੇ ਵਿੱਚ sneha katyal ਨੂੰ ਮੁਬਾਰਕਾਂ ਜ਼ਰੂਰ ਦੇ ਕੇ ਜਾਇਓ। ਤੇ ਨਾਲ ਦੀ ਨਾਲ sneha katyal ਨੇ ਇਹ ਵੀ ਗੱਲ ਕਹੀ ਆ ਕਿ ਮੈਨੂੰ ਬਹੁਤ ਸਾਰੇ ਲੋਕ ਪੋਜ਼ੀਟਿਵਿਟੀ ਵਾਲੇ ਕਮੈਂਟ ਕਰਦੇ ਪਏ ਨੇ ਤੇ ਬਹੁਤ ਸਾਰੇ ਲੋਕ ਨੈਗੇਟਿਵਿਟੀ ਵਾਲੇ ਕਮੈਂਟ ਕਰਦੇ ਪਏ ਨੇ ਕਿ ਤੂੰ ਇੱਦਾਂ ਕਰਦੀ ਪਈ ਆਂ, ਇੱਦਾਂ ਕਰਦੀ ਪਈ ਆਂ। ਇਹ ਮੇਰੀ ਲਾਈਫ ਆ, ਮੈਂ ਜੋ ਮਰਜ਼ੀ ਕਰਾਂ। sneha katyal ਆਪਣੇ ਵਿਆਹ ਦੇ ਫੰਕਸ਼ਨਾਂ ਨੂੰ ਲੈ ਕੇ ਬਹੁਤ ਜ਼ਿਆਦਾ ਖੁਸ਼ ਨਜ਼ਰ ਆਉਂਦੀ ਪਈ ਹੈ ਕਿ ਮੈਂ ਹੁਣ ਆਪਣੇ ਵਿਆਹ ਦੇ ਸਾਰੇ ਚਾਅ ਪੂਰੇ ਕਰਾਂਗੀ ਜੋ ਮੇਰੇ ਪਹਿਲਾਂ ਰਹਿ ਗਏ ਸੀ। ਬਾਕੀ ਇਸ ਗੱਲਾਂ ਬਾਰੇ ਤੁਸੀਂ ਕੀ ਸੋਚਦੇ ਹੋ, ਕਮੈਂਟ ਬਾਕਸ ਦੇ ਵਿੱਚ ਆਪਣੇ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਰੱਬ ਰਾਖਾ।